ਹੁਣ ਨਹੀਂ ਹੋਣੀ ਇਹਨਾਂ ਕਾਨੂੰਨਾਂ ਮੁਤਾਬਕ। ਨੱਬੇ ਦਿਨ ਤੱਕ ਪੁਲਿਸ ਸਾਨੂੰ ਕੁੱਟ ਸਕਦੀ ਹੈ, ਨੱਬੇ ਦਿਨ ਤੱਕ ਕੋਈ ਸੁਣਵਾਈ ਨਹੀਂ, ਨੱਬੇ ਦਿਨ ਤੱਕ। ਇਹ ਕਾਨੂੰਨ ਬਣਾਏ ਨੇ ਇਹਨਾਂ ਨੇ। ਸੰਘਰਸ਼ ਦੇ ਖਿਲਾਫ ਨੇ ਇਹ ਕਾਨੂੰਨ। ਜੇ ਆਪਾਂ ਸਰਕਾਰ ਦੇ ਖਿਲਾਫ ਸੰਘਰਸ਼ ਕਰਾਂਗੇ, ਇਹ ਕਹਿੰਦੇ ਆ ਕਿ ਉਹ ਦੇਸ਼ ਦੇ ਖਿਲਾਫ ਸੰਘਰਸ਼ ਹੈ, ਤੇ ਜਿਹੜਾ ਦੇਸ਼ ਦੇ ਖਿਲਾਫ ਸੰਘਰਸ਼ ਹੈ, ਕੋਈ ਜ਼ਮਾਨਤ ਨਹੀਂ ਫਿਰ ਨੱਬੇ ਦਿਨਾਂ ਤੱਕ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੀ ਸਾਰੀ ਜਥੇਬੰਦੀ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਰਦਾਰ ਅਮਰਿੰਦਰ ਸਿੰਘ ਰਾਜਾ ਬੜਿੰਗ ਜੀ, ਜਿਹੜੇ ਮੈਂਬਰ ਪਾਰਲੀਮੈਂਟ ਬਣੇ ਨੇ ਲੁਧਿਆਣੇ ਤੋਂ ਤੇ ਪੰਜਾਬ ਦੇ ਪ੍ਰਧਾਨ ਹੋ ਪ੍ਰਧਾਨ ਨੇ, ਉਹਨਾਂ ਦੇ ਉੱਤੇ ਨਿਸ਼ਠਾ ਰੱਖੀ ਹੈ। ਜਿਵੇਂ ਪ੍ਰਧਾਨ ਸਾਹਿਬ ਕਹਿ ਰਹੇ ਸੀ ਕਿ ਜਿਹੜਾ ਇਹ ਮੰਗ ਪੱਤਰ ਹੈ, ਇਹ ਐਜ਼ it is ਮੈਂ ਰਾਜਾ ਬੜਿੰਗ ਸਾਹਿਬ ਨਾਲ ਡਿਸਕਸ ਵੀ ਕਰੂੰਗਾ, ਉਹਨਾਂ ਨੂੰ ਭੇਜਣਾ ਅੱਜ ਹੀ ਉਹਨਾਂ ਨੂੰ ਵੀ। ਮੈਂ ਪੰਜਾਬ ਦੀ ਜਿਹੜੀ ਹਿਸਟਰੀ ਹੈ ਨਾ, ਬਹੁਤ ਸੰਘਰਸ਼ਮਈ ਹੈ। ਜੇ ਆਪਾਂ ਸੋਲਾਂ ਸੌ ਨੜਿੰਨਵੇਂ ਵਿਸਾਖੀ ਵਾਲਾ ਦਿਨ ਅਪ੍ਰੈਲ ਨੂੰ ਯਾਦ ਕਰੀਏ ਤੇ ਆਪਾਂ ਨੂੰ ਯਾਦ ਆਉਂਦਾ ਕਿ ਕਿਵੇਂ ਸ੍ਰੀ ਗੁਰੂ ਗੋਬਿੰਦ Singh ji ਹੋਰਾਂ ਨੇ, ਜਾਂ ਇਹ ਕਹਿ ਲਓ ਕਿ ਉਸ ਸਮੇਂ ਦੀ ਨਜ਼ਾਕਤ ਵੇਖਦੇ ਹੋਏ ਉਹਨਾਂ ਨੇ ਸਿੰਘ ਸਾਜੇ। ਗੁਰੂ ਸਾਹਿਬ ਨੂੰ ਜ਼ਰੂਰਤ ਪਈ ਹੋਏਗੀ ਉਸ ਸਮੇਂ ਦੇ ਮੁਤਾਬਕ। ਸੋ ਮੈਂ ਲੰਬੀ ਗੱਲ ਨਹੀਂ ਕਰਨੀ ਕਿ ਇਹ ਜਿਹੜਾ ਸੰਘਰਸ਼ ਹੈ, ਇਹ ਆਪਣਾ ਉਸ ਤੋਂ ਵੀ ਪਹਿਲਾਂ ਦਾ ਚੱਲ ਰਿਹਾ। ਮੈਨੂੰ ਮਾਣ ਮਹਿਸੂਸ ਹੁੰਦਾ ਹੈ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ, ਸਪੈਸ਼ਲੀ ਉਗਰਾਹਾਂ ਗਰੁੱਪ ਗਰੁੱਪ ਦੀਆਂ। ਮੈਨੂੰ ਉਗਰਾਹਾਂ ਸਾਹਿਬ ਨਾਲ ਮਿਲਣ ਦਾ, ਬੈਠਣ ਦਾ, ਕਈ ਵਾਰੀ ਗੱਲਬਾਤ ਕਰਨ ਦਾ ਮੌਕਾ ਵੀ ਮਿਲਿਆ। ਇਹ ਜਿਹੜਾ ਤੁਸੀਂ ਯੂਨਾਈਟ ਹੋ ਕੇ ਸੰਘਰਸ਼ ਕੀਤਾ ਤੇ ਕਾਲੇ ਕਾਨੂੰਨ ਵਾਪਸ ਹੋਏ, ਲੇਕਿਨ ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਹੁਣ ਸਿੱਧੇ ਤੌਰ ਤੇ ਨਹੀਂ, ਅਸਿੱਧੇ ਤੌਰ ਤੇ ਆਪਾਂ ਨੂੰ ਮਾਰਨਾ ਚਾਹੁੰਦੀ ਹੈ। ਇਹ ਪ੍ਰਤੱਖ ਹੈ। ਅੱਜ ਜਿੱਦਾਂ ਭਾਈ ਸਾਹਿਬ ਹੁਣੇ ਸਟੇਜ ਤੋਂ ਕਹਿ ਰਹੇ ਸੀ ਕਿ ਜਿਹੜੇ ਕਾਨੂੰਨ ਇਹਨਾਂ ਨੇ ਇੱਕ ਜੁਲਾਈ ਤੋਂ ਲਾਗੂ ਕੀਤੇ ਆ, ਇਹ ਕਾਨੂੰਨ ਸਭ ਤੋਂ ਪਹਿਲਾਂ ਆਪਣੇ ਖਿਲਾਫ ਨੇ। ਇਹ ਕਹਿੰਦੇ ਆ ਕਿ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਸੀ। ਇਹ ਜਿਹੜੇ ਕਾਲੇ ਗੋਰਿਆਂ ਦੇ ਕਾਨੂੰਨ ਨੇ, ਇਹ ਉਹਨਾਂ ਤੋਂ ਵੀ ਜ਼ਿਆਦਾ ਖਿਲਾਫ ਨੇ।
ਪੁਲਿਸ ਨੂੰ ਅੱਗੇ ਕੋਈ ਆਪਾਂ ਨੂੰ ਫੜ ਲੈਂਦੇ, ਚੌਵੀ ਘੰਟਿਆਂ ਦੇ ਵਿੱਚ ਅਦਾਲਤ ਦੇ ਮੂਹਰੇ ਪੇਸ਼ ਪੇਸ਼ ਕਰਦੇ ਨੇ, ਪੁਲਿਸ ਰਿਮਾਂਡ ਹੁੰਦਾ ਹੈ, ਫਿਰ ਜੁਡੀਸ਼ੀਅਲ ਕਸਟਡੀ ਹੁੰਦੀ ਹੈ। ਉਹ ਹੁਣ ਨਹੀਂ ਹੋਣੀ ਇਹਨਾਂ ਕਾਨੂੰਨਾਂ ਮੁਤਾਬਕ। ਨੱਬੇ ਦਿਨ ਤੱਕ ਪੁਲਿਸ ਸਾਨੂੰ ਕੁੱਟ ਸਕਦੀ ਹੈ, ਨੱਬੇ ਦਿਨ ਤੱਕ ਕੋਈ ਸੁਣਵਾਈ ਨਹੀਂ, ਨੱਬੇ ਦਿਨ ਤੱਕ। ਇਹ ਕਾਨੂੰਨ ਬਣਾਏ ਨੇ ਇਹਨਾਂ ਨੇ। ਸੰਘਰਸ਼ ਦੇ ਖਿਲਾਫ ਨੇ ਇਹ ਕਾਨੂੰਨ। ਜੇ ਆਪਾਂ ਸਰਕਾਰ ਦੇ ਖਿਲਾਫ ਸੰਘਰਸ਼ ਕਰਾਂਗੇ, ਇਹ ਕਹਿੰਦੇ ਆ ਕਿ ਉਹ ਦੇਸ਼ ਦੇ ਖਿਲਾਫ ਸੰਘਰਸ਼ ਹੈ, ਤੇ ਜਿਹੜਾ ਦੇਸ਼ ਦੇ ਖਿਲਾਫ ਸੰਘਰਸ਼ ਹੈ, ਕੋਈ ਜ਼ਮਾਨਤ ਨਹੀਂ ਫਿਰ ਨੱਬੇ ਦਿਨਾਂ ਤੱਕ।